ਆ ਕੁੜੀਆਂ ਨੂੰ ਮਾਰਨ ਤੇ ਹੋ ਗਏ ਹੁਣ ਇਹ। ਉਹ ਮੈਡੀਕਲ ਸਟੋਰ ਵਾਲੇ ਦਾ ਹੁਣੇ ਮੈਂ ਉਹਦਾ ਜਲੂਸ ਕੱਢਦਾ ਆਵੇ ਇੰਨੇ ਇੰਨੇ ਤੂੰ ਨਿੱਕੀਆਂ ਨਿੱਕੀਆਂ ਕੁੜੀਆਂ ਨੂੰ ਪ੍ਰੈਗਾ ਦੇਈ ਜਾਂਦਾ ਤੈਨੂੰ ਸ਼ਰਮ ਨਹੀਂ ਆਉਂਦੀ ਓਏ ਆ ਝਾੜੂ ਸਰਕਾਰ ਜਿਹੜੀ ਦਾਅਵੇ ਕਰਦੀ ਨਾ ਵੱਡੇ ਵੱਡੇ ਫਲੈਕਸ ਲਾ ਕੇ ਤੇ ਪ- ਪੁਲਿਸ ਪੰਜਾਬ ਪੁਲਿਸ ਮੁਰਖ ਮੂਰਖ ਬਣਾਉਂਦੀ ਸਾਂਝ ਪ੍ਰੋਗਰਾਮ ਚੱਲ ਰਹੇ ਆ।
ਜੇ ਯਾਰ ਉਹ ਪ- ਨਾਲ ਜਾਣ ਇਹਨਾਂ ਨਾਲ ਜਾਣਾ ਨਹੀਂ ਉਥੇ।
ਆਹ ਚੱਲ ਰਹੇ ਤੁਹਾਡੇ ਸਾਂਝ।
ਇਹ ਪੰਜਾਬ ਦੇ ਹਾਲਾਤ।
ਪਰੀ ਇੱਕ ਪਰਾਗਾ ਖਾਦਾ ਇਹਨੇ ਅ- ਅ- ਕਿੰਨੇ
ਨਹੀਂ ਇੱਕ ਨਹੀਂ ਖਾਦਾ ਜਿਆਦੇ ਖਾਦੇ ਆ
ਲੈ ਇੱਕ ਨਹੀਂ ਜ਼ਿਆਦਾ ਖਾਦੇ ਲੱਗਦੇ।
ਪਰਾਗੇ ਖਾਦੇ ਆ
ਪ੍ਰੈਗਾ ਦਾ ਮੈਨੂੰ ਪਤਾ ਇੱਕ ਖਾ ਕੀ ਹੁੰਦਾ ਤੇ ਦੋ ਖਾ ਕੀ ਹੁੰਦਾ।
ਕਿੰਨੇ ਇੱਕ ਮਿੰਟ ਕਿੰਨੇ ਪਰਾਗੇ ਖਾਦੇ ਪੁੱਤ?
ਦੋ।
ਕਿੱਦਾਂ ਕਿੰਨੇ ਪ੍ਰੈਗੇ ਖਾਦੇ ਆ
ਦੋ ਪਰਾਗੇ ਖਾਦੇ ਆ ਦੋ ਆ ਬੇਟਾ ਇੱਕ ਮਿੰਟ ਬਈ ਕਿੱਥੋਂ ਲੈ ਕੇ ਆਈ ਪੁੱਤ? ਪਰਾਗਾ ਲੈ ਕਿੱਥੋਂ ਤੂੰ
ਬੈ ਆ ਰੋਟੀ ਖਾਣੀ ਪਾਸੇ ਕਰ ਲੈ ਕੋਈ ਨਹੀਂ
ਵਾਹ ਰੋਟੀ ਰੱਖ ਦੇ
ਉਹ ਪਰਾਗਾ ਲੈ ਕਿੱਥੋਂ ਤੂੰ ਇਹ ਦੱਸ।
ਹੌਸਲੇ ਨਾਲ ਗੱਲ ਕਰ ਲੈ ਹੌਸਲੇ
ਗੱਲ ਹੁੰਦੀ ਨਹੀਂ ਹੌਸਲੇ ਨਾਲ।
ਕਿੱਥੋਂ ਲੈ ਆ ਮੈਨੂੰ ਦੱਸ ਆਪਾਂ ਫੜ ਗਏ ਉਹਨੂੰ ਕਿੱਥੋਂ ਲੈ ਆ? ਕਿੱਥੋਂ ਲੈ ਪਰਾਗਾ? ਕਿੱਥੋਂ ਲੈ ਕੇ ਆਈ ਆ? ਕਿਹੜੀ ਦੁਕਾਨ ਤੋਂ? ਨਾਮ ਦੱਸ ਇੱਕ ਮਿੰਟ ਕੀ ਦਾ ਕੀ ਨਾਮ ਉਹਦਾ
ਮਹੱਲਾ ਸ਼ਹਿਰ ਕਿਸੇ ਦੇ ਘਰ ਤੋਂ।
ਕੀ ਨਾਮ ਆ?
ਸ਼ਹਿਰ ਤੋਂ ਲਿਆਈ ਆ ਮਹੱਲੇ ਤੋਂ ਲਿਆਈ ਆ ਘਰ ਤੋਂ ਲਿਆਈ ਆ
ਕੀ ਕੀ ਨਾਮ ਕੀ ਹੈ ਇੱਕ ਇਹਨੂੰ ਨਾ ਕੁਰਸੀ ਲੈ ਕੇ ਆਓ, ਕੁਰਸੀ ਤੇ ਭਾਈਏ ਪਹਿਲਾਂ ਆ ਵੇ ਲੋ ਲੋਕੋ ਇਧਰ ਕਰਿਓ।
ਕੁਰਸੀ ਤੇ ਨਹੀਂ ਨਾ ਬਹਿਣਾ।
ਆ ਲੋਕੋ ਆ ਵੇ ਲੋ ਆ ਕੋਟ ਇੱਥੇ ਖਾਂ ਚ ਅਸੀਂ ਰੈਲੀ ਕਰਨ ਆਏ ਸੀਗੇ।
ਅੱਗੇ ਭਾਵੇਂ ਕੁਰਸੀ ਤੇ ਬਹਿੰਦੇ ਨਹੀਂ
ਠੀਕ ਆ ਤੇ ਦੁਬਾਰਾ ਕਰਾਂਗੇ ਤੇ ਆ ਜਿਹੜੇ ਕਹਿੰਦੇ ਆ ਨਾ ਸਰਕਾਰ ਝਾੜੂ ਦੀ ਆ ਕੁੜੀ ਵੇ ਲੋ ਪ੍ਰੈਗਾ ਆ ਪ੍ਰੈਗਾ ਦੋ ਪ੍ਰੈਗਾ ਇਹਨੇ ਆਪ ਦੱਸੀ ਜਾਂਦੀ ਆ
ਆ ਸਾਡੀ ਸ਼ੁਰੂਆਤ ਸਾਡੀ ਸ਼ੁਰੂਆਤ ਇੱਥੋਂ ਹੋ ਗਈ। ਸਾਡੀ ਸ਼ੁਰੂਆਤ ਹੀ ਉਹ ਵੀ ਸ਼ੁਰੂਆਤ ਹੋ ਗਈ ਸਾਡੀ ਜਨਾਨੀ ਤੋਂ। ਵੀ ਲੇਡੀਜ਼ ਤੋਂ ਸ਼ੁਰੂਆਤ ਹੋ ਗਈ ਸਾਡੇ
ਨਾ ਚਿੱਟਾ ਵੀ ਪੀਤਾ ਹੋਏ ਨੇ ਘੱਟ ਤੋਂ ਘੱਟ
ਇਹਨੇ ਦੋ
ਇਹਨੇ ਪਤਾ ਨਹੀਂ ਕੀ ਖਾਦਾ
ਮੈਨੂੰ ਬਿਠਾਇਓ ਮਾੜਾ ਸਹੀ ਕਰਕੇ।
ਸਿੱਧਾ ਕਰਕੇ ਬੋ
ਇਹਨਾਂ ਦਾ ਦੋ ਪ੍ਰੈਗਾ ਖਾਦੇ ਆ ਦੋ ਪ੍ਰੈਗਾ ਠੀਕ ਆ ਤੇ ਹੁਣ ਦੱਸੋ ਇਹਦਾ ਕੀ ਕਰੀਏ?
ਕੋਈ ਬੈਠਾ ਹੀ ਨਹੀਂ ਜਾਂਦਾ। ਪਾਣੀ ਪੀ ਪਹਿਲਾਂ।
ਜਿੰਦੇ ਦਾ
ਰੋਟੀ।
ਲੈ ਪਾਣੀ ਪਾਣੀ ਪੀ
ਕੋਟੀ ਰੋਟੀ ਨਹੀਂ ਖਾ ਖਾਧੀ ਜਾ ਰਹੀ ਉਹ ਉਹ ਕੀ ਕਰੂ?
ਕਿੰਨੀ ਉਮਰ?
ਰੋਜ਼ ਕਰਦੀ ਆ ਨਵਾਂ ਕੰਮ ਇਹਦਾ।
ਹਾਂ ਜਿੰਦੇ ਦਾ ਰੋਟੀ ਨਹੀਂ ਖਾਧੀ ਜਾ ਰਹੀ ਤੇ ਹਾਲਾਤ ਆ ਕੋਈ ਪੰਜਾਬ ਦੇ।
ਆ ਪਾਣੀ ਪੀ। ਇੱਕ ਮਿੰਟ ਬਈ ਬੋਲੀ ਨਾ ਹੁਣ ਇੱਕ ਮਿੰਟ ਬਾਈ ਤੂੰ ਮੈਨੂੰ ਐ ਦੱਸ ਤੂੰ ਕਿਹੜੀ ਮੈਡੀਕਲ ਸਟੋਰ ਤੋਂ ਲੈ ਕੇ ਆਈ ਹੈ ਪ੍ਰੈਗਾ?
ਐਵੇਂ ਨੀ ਪਾਣੀ ਦੀ ਪਾਣਾ
ਘਰ ਤੋਂ ਗਲੀ ਤੋਂ ਪੁੱਛ
ਹੈ
ਦਾਦੀ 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 ਦਾਦੀ
ਲੈਂਦੇ ਬੁਰਕੀ ਲਗਾ ਲੈਣ ਤੇ ਬੁਰਕੀ
ਪਾਣੀ ਪਾਣੀ ਪਿਆ ਦਾ ਉਹਨੂੰ।
ਕੀ ਨਾਮ ਕੀ ਹੈ ਉਹਦਾ ਮੈਡੀਕਲ ਸਟੋਰ ਦਾ ਕੀ ਨਾਮ ਆ?
ਪਾਣੀ ਪਿਆਓ।
ਬੁਰਕੀ ਖਾ ਲਾ ਬੁਰਕੀ ਖਾ ਲਾ
ਇੱਕ ਮਿੰਟ ਬਾਈ ਇੱਕ ਮਿੰਟ ਕੀ ਨਾਮ ਆ ਉਹਦਾ ਮੈਡੀਕਲ ਸਟੋਰ ਦਾ? ਨਾਮ ਦੱਸੀ ਮਾੜਾ ਜਿਹਾ। ਕੀ ਨਾਮ ਆ?
ਨਾ ਨੀ ਨੂੰ ਪਤਾ ਲੱਗ
ਇਹਨੂੰ ਬਾਈ ਦਾਖਲ ਕਰਾਈਏ ਆਪਾਂ ਹਨਾ?
ਹੂੰ
ਇਹਨੂੰ ਐਡਮਿਟ ਕਰਾਈਏ ਸਿਵਲ ਹਸਪਤਾਲ।
ਉਹ ਤੇ ਇੱਕ ਛੱਡ ਕੇ ਵਿਆਹ ਹੁਣ ਫਿਰ ਛੱਡਤਾ। ਹਸਪਤਾਲ ਛੱਡ ਕੇ ਵੀ ਆਇਆ ਹਾਂ
ਆ ਵੇਖ ਲਓ ਆ ਸਿਵਲ ਇੱਥੇ ਅ, ਕਰਿਓ ਉੱਧਰ ਕੈਮਰੇ ਮੂਹਰੇ ਦੱਸੋ।
ਆ ਛੱਡ ਕੇ ਵੀ ਆਇਆ ਛੱਡ ਕੇ ਵੀ ਆਇਆ ਫਿਰ
ਆ ਸਿਵਲ ਹਸਪਤਾਲ ਚ ਇਹਨੂੰ ਛੱਡ ਕੇ ਆਏ ਸਰਕਾਰੀ ਉਹ ਉਹ ਉਹਨਾਂ ਨੇ ਇਹਨੂੰ
ਤੇ ਹਰ ਰੋਜ਼ ਹੀ ਹਰ ਰੋਜ਼ ਹੀ ਖਾਂਦੇ ਆ?
ਹਰ ਰੋਜ਼ ਦਾ ਹੀ ਕੰਮ ਇਹਦਾ ਹੈ।
ਛੱਡਤਾ ਉਹਨਾਂ ਨੇ ਇਹਨੂੰ ਛੱਡਤਾ ਸਿਵਲ ਹਸਪਤਾਲ ਵਾਲਿਆਂ ਨੇ
ਹਰ ਰੋਜ਼ ਦਾ ਹੀ ਕੰਮ ਹੈ
ਇਹ ਗੁਰੂ ਘਰ ਹੈ ਇੱਥੇ ਕੋਈ
ਮੜਾ
ਇੱਕ ਮਿੰਟ ਬਾਪੇ ਜੀ ਤੋਂ ਬਾਅਦ ਚ ਬਿਆਨ ਬਾਪ- ਇਹ ਇਹ ਵੇਖੋ ਤੁਸੀਂ ਦੋ ਕੈਪਸੂਲ ਖਾ ਕੇ ਇਹਦਾ ਹਾਲ ਵੇਖੋ ਕੀ ਪ੍ਰੈਗਾ ਦਾ।
ਦੋ ਨਹੀਂ ਹੋ ਸਕਦੇ
ਕੋਟ ਇੱਥੇ ਖਾ
ਆਇਨ
ਹੋ ਸਕਦਾ ਜ਼ਿਆਦਾ ਕੁਝ ਖਾਧਾ
ਜ਼ਿਆਦਾ
ਆਇਨ ਪੁੱਤ
ਹੋਵੇ
ਖਾਦੇ ਹੁਣ
ਬੜਾ ਇਹਨੂੰ ਆਖਿਆ ਬਾਜਾ ਬਾਜਾ ਨਹੀਂ ਬਾਈ
ਇਹਨੂੰ ਜੋੜਾ ਹੀ ਨਹੀਂ ਸੁਰਤ ਨਹੀਂ ਕਰਦੀ ਅੱਗੇ
ਇਹ ਕੁੜੀ ਹੈ 18 ਤੋਂ 19 ਸਾਲ ਦੀ ਕੁੜੀ ਕੁੜੀ ਤੈਨੂੰ ਲਾਇਆ ਕਿਹਨੇ ਪ੍ਰੈਗਾ ਖਾਣਾ? ਹੈ?
ਆ ਭਾਊ ਨਹੀਂ ਸਾਰੇ ਬੈਠੇ ਨੇ
ਹਾਂਜੀ ਹਾਂ।
ਮੇਰੀ ਗੱਲ ਸੁਣ ਤੂੰ ਐਂ ਕਰ ਬਾਈ ਕੁਰਸੀ ਲਿਆ ਮੈਨੂੰ ਨਾਮ ਦੱਸੀ ਮੈਡੀਕਲ ਸਟੋਰ ਦਾ ਕੀ ਹੈ? ਨਾਮ ਕੀ ਹੈ ਮੈਡੀਕਲ ਸਟੋਰ ਦਾ?
ਇਹਨੂੰ ਉੱਥੇ ਲੈ ਲਓ ਯਾਰ।
ਹੈ ਕੀ ਨਾਮ ਹੈ? ਇੱਕ ਕੀ ਨਾਮ ਹੈ?
ਇਹਨੂੰ ਭਾਉ ਪਹਿਲਾਂ ਨਾ ਤੇ ਟਾਈਮ ਲੱਗ ਗਿਆ 5 ਮਿੰਟ ਲੱਗਦੇ ਹੁੰਦੇ ਬਹਿਣ ਤੱਕ।
ਹੈ ਨਾਮ ਦੱਸ ਕੀ ਹੈ ਪਤਾ ਨਾਮ ਕੀ ਉਹਦਾ ਜਿੱਥੋਂ ਲੈ ਕੇ ਆਈ ਪੁੱਤ?
ਜੇ ਪ੍ਰੈਗ ਵਾਲਾ 5 ਮਿੰਟ ਲਾ ਦਿੰਦਾ ਬਹਿਣ ਤੇ।
ਹੈ
ਉਹ ਇਹਨੂੰ ਅਜੇ ਤਾਂ ਪਹਿਲਾਂ ਭਾਉ ਇਹਨੂੰ ਚੰਗੀ ਤਰ੍ਹਾਂ।
ਨਾਮ ਉਹ ਧਿਆਨ ਨਾਲ।
ਬੜੇ ਪਾਣੀ ਫੜੋ
ਇਹਨੂੰ ਭਾਉ ਮਾੜਾ ਜਿਹਾ।
ਨਹੀਂ ਸਕਤੀ ਪੈੜੀ ਅਜੇ ਵੀ ਇਹਨੂੰ ਲੱਭ
ਆ ਵੇਖ ਲਓ ਆ ਲੋਕੋ ਆ ਹਾਲ ਵੇਖ ਲਓ ਆ
ਖੜੀ ਹੋ ਕੁੜੀ
ਖੜੀ ਹੋ
ਆ ਵੇਖੋ ਅੱਜ ਹੁਣ ਇੱਧਰ ਪੁੱਤ ਆ ਵੇਖੋ ਇੱਧਰ ਹਾਲ।
ਹਾਂ
ਤੂੰ ਕਿਹੜੇ ਮੈਡੀਕਲ ਸਟੋਰ ਤੋਂ ਪ੍ਰੈਗਾ ਲੈ ਕੇ ਆਈ ਸੀ ਮੈਨੂੰ ਇਹ ਨਾ ਦੱਸ ਦੇ ਬਸ। ਉਹ ਤੇ ਦਵਾਈ ਦਵਾਵਾਂਗੇ। ਕਿ ਕਿੱਥੋਂ ਲੈ ਕੇ ਆਈ ਦੱਸ। ਦੱਸੀ ਮੈਂ ਕਿੱਥੋਂ ਲੈ ਕੇ ਆਈ ਆ? ਕੀ ਕੀ ਨਾਮ ਆ ਉਹਦਾ ਨਾਮ ਦੱਸ ਕੀ ਆ?
ਜੀਰਾ ਰੋਡ ਤੋਂ?
ਹਾਂ? ਕੀ ਨਾਮ ਆ?
ਤੇ ਮਹੂ ਰੋਡ ਤੋਂ।
ਜੀਰਾ ਰੋਡ ਕੇ ਮਖੂ ਰੋਡ?
ਪਾਣੀ ਪੀ ਲੈਂਦੇ ਕੋਈ ਨੀ।
ਕੀ ਕੀ ਨਾਮ ਕੀ ਆ ਉਹਦਾ?
ਸਿੱਧਾ ਹੋ ਕੇ ਪੀ ਸਿੱਧੀ ਹੋ ਕੇ ਪਾਣੀ ਪੀ ਸਿੱਧੀ ਹੋ ਕੇ।
ਦੁਕਾਨ ਦਿਖਾ ਦੇਂਗੀ? ਦੁਕਾਨ ਦਿਖਾ ਦੇਂਗੀ ਹੁਣ
ਸਿੱਧਾ ਖੜਿਆ ਹੀ ਨਹੀਂ ਜਾਂਦਾ ਉਹਦੇ ਤੋਂ ਲੱਤਾਂ ਹੀ ਨਹੀਂ ਭਾਰ ਚੱਲਦੀਆਂ।
ਨਾਮ ਬੋਲ ਨਾਮ ਬੋਲ ਕੀ ਉਹਦਾ ਪੁੱਤ? ਨਾਮ ਕੀ ਹੈ? ਨਾਮ ਬੋਲੀ ਪੁੱਤ ਕੀ ਨਾਮ ਆ? ਪਾਣੀ ਪੀ- ਕੀ ਨਾਮ ਕੀ ਉਹਦਾ? ਹੁਣ ਇਹ ਨਾਲ ਹੀ ਵਿਚਾਰੀ ਬੋਲਦੀ ਪਈ ਜੇ ਨਾ ਬੋਲਦੇ ਨਾ ਮੈਡੀਕਲ ਸਟੋਰ
ਕੰਬੀ ਜਾਂਦੀ ਮਾਰੀ ਨਾ ਜਾਏ
ਬੋਲਿਆ ਜਾਊਗਾ ਤਾਂ ਹੀ ਆ
ਵਾਲੇ ਦਾ
ਬੋਲੇਗੀ
ਬੋਲੇਗੀ
ਤੇ
ਬੋਲੇ ਸਾਰਾ
ਜਿਹੜਾ
ਮੈਂ ਉਹ ਮੈਡੀਕਲ ਸਟੋਰ ਵਾਲੇ ਦਾ ਹੁਣੇ ਮੈਂ ਉਹਦਾ ਜਲੂਸ ਕੱਢਦਾ ਆਵੇ ਇੰਨੇ ਇੰਨੇ ਤੂੰ ਨਿੱਕੀਆਂ ਨਿੱਕੀਆਂ ਕੁੜੀਆਂ ਨੂੰ ਪ੍ਰੈਗਾ ਦੇਈ ਜਾਂਦਾ ਤੈਨੂੰ ਸ਼ਰਮ ਨਹੀਂ ਆਉਂਦੀ ਓਏ ਕੀ ਨਾਮ ਆ ਦੋ ਖਾਤੇ ਕੀ ਨਾਮ ਕੀ ਪਤਾ ਦਾ ਮੈਡੀਕਲ ਸਟੋਰ ਵਾਲੇ ਦਾ ਨਾਮ ਕੀ ਹੈ?
ਜੇ ਯਾਰ ਉਹ ਪ- ਨਾਲ ਜਾਣ ਇਹਨਾਂ ਜਾਣਾ ਨਹੀਂ ਉੱਥੇ। ਇਹਨਾਂ ਨੂੰ ਕੀ ਸਮਝਣਾ ਜਿਹੜੇ ਲੈਂਦੇ ਨੇ ਇਹਨਾਂ ਨੂੰ ਕੀ ਸਮਝਦੇ ਜਿਹੜਾ ਲੈਂਦੇ ਨੇ ਉੱਥੇ ਜਾਣਾ ਨਹੀਂ
ਨਾਮ ਦੱਸ ਇਸ ਨੂੰ ਭਾਗ ਹੈ ਆ ਵੇ ਲੋ ਆ ਲੈ ਲਓ ਪੰਜਾਬ
ਆਪਾਂ ਨੂੰ ਪਤਾ ਇਹਨੇ ਉੱਥੋਂ ਮੈਂ
ਬਹਿ ਜਾ
ਆ ਪੰਜਾਬ ਜਿਹੜੀ ਝਾੜੂ ਦੀ ਸਰਕਾਰ ਇਹ ਤੋਂ ਕਰਦੇ ਆ ਝਾੜੂ ਸਰਕਾਰ ਜਿਹੜੀ ਦਾਅਵੇ ਕਰਦੀ ਨਾ ਵੱਡੇ ਵੱਡੇ ਫਲੈਕਸ ਲਾ ਕੇ ਤੇ ਪ- ਪੁਲਿਸ ਪੰਜਾਬ ਪੁਲਿਸ ਮੁਰਖ ਮੂਰਖ ਬਣਾਉਂਦੀ ਸਾਂਝ ਪ੍ਰੋਗਰਾਮ ਚੱਲ ਰਹੇ ਆ। ਆਹ ਚੱਲ ਰਹੇ ਤੁਹਾਡੇ ਸਾਂਝ। ਆ ਵੇਖ ਲਓ ਆਹ ਹਾਲ ਆ ਤੁਹਾਡੇ ਪੁਲਿਸ ਦਾ ਤੇ ਪ੍ਰਸ਼ਾਸਨ ਦਾ ਸਰਕਾਰ ਦਾ ਆ ਕੁੜੀਆਂ ਨੂੰ ਮਾਰਨ ਤੇ ਹੋ ਗਏ ਹੁਣ ਇਹ।
ਇਹ ਆ ਦੇਖ ਪੰਜਾਬ ਪੁਲਿਸ ਵਾਲੇ ਜਾ ਕੇ ਕੈਂਪ ਲਾਉਂਦੇ ਆ ਸਕੂਲਾਂ 'ਚ।
ਆ ਕੈਂਪ ਆ।
ਕੈਂਪ ਲਾਉਂਦੇ ਪਿੰਡਾਂ 'ਚ ਜਾ ਕੇ। ਜਿੱਥੇ ਲੋਕ ਪਹਿਲਾਂ ਹੀ ਪੜ੍ਹੇ ਲਿਖੇ ਆ, ਉਹਨਾਂ ਨੂੰ
ਖੜਾ
ਮੈਂ ਉਹਨੇ
ਸਮਝਾਓਗੇ
ਖੜ ਸਿੱਧਾ ਸਿੱਧੇ ਹੋ ਕੇ ਬਹਿ।
ਮੈਡੀਕਲ ਸਟੋਰ ਵਾਲੇ ਦਾ ਨਾਮ ਦੱਸੀ ਪੁੱਤ ਕੀ ਹੈ? ਮੈਡੀਕਲ ਸਟੋਰ ਵਾਲੇ ਦਾ ਨਾਮ ਕੀ ਹੈ?
ਦੱਸ ਦੂ ਯਾਰ ਇੱਥੋਂ ਦੀ ਰਹਿਣ ਵਾਲੀ ਦੱਸ ਦੂ
ਇਹ ਤੋਂ ਨਾ ਇੰਨੀ ਇੰਨਾ ਇਹਦਾ ਵਿਚਾਰੀ ਦਾ ਬੇਸੁੱਧਾ ਇਹ ਮੈਡੀਕਲ ਸਟੋਰ ਵਾਲੇ ਦਾ ਨਾਮ ਨਹੀਂ ਇਹ ਤੋਂ ਲਿਆ ਜਾ ਰਿਹਾ। ਜੀਭ ਇਹਦੀ ਕੰਬੀ ਯਾਨੀ ਕਿ ਨਸ਼ੇ ਨਾਲ ਕੰਬੀ ਕੰਬ ਰਹੀ ਹੈ ਤੇ ਬੋਲਿਆ ਨਹੀਂ ਜਾ ਰਿਹਾ। ਪਰ ਮੈਂ ਉਹ ਮੈਡੀਕਲ ਸਟੋਰ ਵਾਲੇ ਨੂੰ
ਆਈ ਆ ਰੋਜ਼ ਚੁੱਕਦੇ ਦੋ
ਐਸਐਚਓ ਥਾਣਾ ਕੋਟ ਈਸੇ ਖਾਂ। ਅੱਜ ਇੱਕ ਵੀਡੀਓ ਜੋ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ, ਜਿਸ ਵਿੱਚ ਕੁਝ ਪ੍ਰਾਈਵੇਟ ਵਿਅਕਤੀਆਂ ਵੱਲੋਂ ਲੜਕੀ ਦੇ ਪ੍ਰੈਗਾ ਕੈਪਸੂਲ ਖਾਦੇ ਹੋਣ ਬਾਰੇ ਜਾਂ ਕੋਈ ਹੋਰ ਨਸ਼ਾ ਕੀਤੇ ਹੋਣ ਬਾਰੇ ਪੁੱਛਗਿੱਛ ਕੀਤੀ ਜਾ ਰਹੀ ਆ, ਜੋ ਇਸ ਸੰਬੰਧੀ ਅਸੀਂ ਲੜਕੀ ਦਾ ਐਡਰੈਸ ਵੈਰੀਫਾਈ ਕਰ ਰਹੇ ਆ। ਲੜਕੀ ਦਾ ਐਡਰੈਸ ਵੈਰੀਫਾਈ ਕਰਕੇ ਤੇ ਲੜਕੀ ਪਾਸੋਂ ਪੁੱਛਗਿੱਛ ਕਰਕੇ ਅਸੀਂ ਅਗਲੀ ਕਾਰਵਾਈ ਅਮਲ ਵਿੱਚ ਲਿਆਵਾਂਗੇ ਤੇ ਜੇਕਰ ਲੜਕੀ ਨੂੰ ਕਿਸੇ ਮੈਡੀਕਲ ਟ੍ਰੀਟਮੈਂਟ ਦੀ ਜ਼ਰੂਰਤ ਹੋਈ ਤਾਂ ਉਸ ਦਾ ਲਿਹਾਜ਼ਾ ਮੈਡੀਕਲ ਟ੍ਰੀਟਮੈਂਟ ਵੀ ਕਰਵਾਇਆ ਜਾਏਗਾ thank you.
ਇਹ ਪੰਜਾਬ ਦੇ ਹਾਲਾਤ।
ਪਰੀ ਇੱਕ ਪਰਾਗਾ ਖਾਦਾ ਇਹਨੇ ਅ- ਅ- ਕਿੰਨੇ
ਨਹੀਂ ਇੱਕ ਨਹੀਂ ਖਾਦਾ ਜਿਆਦੇ ਖਾਦੇ ਆ
ਇੱਕ ਨਹੀਂ ਜ਼ਿਆਦਾ ਖਾਦੇ ਲੱਗਦੇ।
ਪਰਾਗੇ ਖਾਦੇ ਆ
ਪ੍ਰੈਗਾ ਦਾ ਮੈਨੂੰ ਪਤਾ ਇੱਕ ਖਾ ਕੀ ਹੁੰਦਾ ਤੇ ਦੋ ਖਾ ਕੀ ਹੁੰਦਾ।
ਕਿੰਨੇ- ਇੱਕ ਮਿੰਟ ਕਿੰਨੇ ਪਰਾਗੇ ਖਾਦੇ ਪੁੱਤ?
ਦੋ
ਕਿੱਦਾਂ ਕਿੰਨੇ ਪ੍ਰੈਗੇ ਖਾਦੇ ਆ
ਦੋ ਪਰਾਗੇ ਖਾਦੇ ਆ ਦੋ ਆ ਬੇਟਾ ਇੱਕ ਮਿੰਟ ਬਈ ਕਿੱਥੋਂ ਲੈ ਕੇ ਆਈ ਪੁੱਤ? ਪਰਾਗਾ ਲੈ ਕਿੱਥੋਂ ਤੂੰ
ਬੈ ਆ ਰੋਟੀ ਖਾਣੀ ਪਾਸੇ ਕਰ ਲੈ ਕੋਈ ਨਹੀਂ
ਵਾਹ ਰੋਟੀ ਰੱਖ ਦੇ
ਉਹ ਪਰਾਗਾ ਲੈ ਕਿੱਥੋਂ ਤੂੰ?
ਹੌਸਲੇ ਨਾਲ ਗੱਲ ਕਰ ਲੈ ਹੌਸਲੇ
ਇਹ ਦੱਸ।
ਗੱਲ ਹੁੰਦੀ ਨਹੀਂ ਹੌਸਲੇ ਨਾਲ।
ਕਿੱਥੋਂ ਲੈ ਆ? ਮੈਨੂੰ ਦੱਸ ਆਪਾਂ ਫੜ ਗਏ ਉਹਨੂੰ। ਕਿੱਥੋਂ ਲੈ ਆ? ਕਿੱਥੋਂ ਲੈ ਪਰਾਗਾ? ਕਿੱਥੋਂ ਲੈ ਕੇ ਆਈ ਆ? ਕਿਹੜੀ ਦੁਕਾਨ ਤੋਂ? ਨਾਮ ਦੱਸ ਇੱਕ ਮਿੰਟ। ਕੀ ਦਾ ਕੀ ਨਾਮ ਹੈ ਇਹਦਾ
ਮਹੱਲਾ ਸ਼ਹਿਰ ਕਿਸੇ ਦੇ ਘਰ ਤੋਂ।
ਕੀ ਨਾਮ ਆ?
ਸ਼ਹਿਰ ਤੋਂ ਲਿਆਈ ਆ ਮਹੱਲੇ ਤੋਂ ਲਿਆਈ ਆ ਘਰ ਤੋਂ ਲਿਆਈ ਆ
ਕੀ ਕੀ ਨਾਮ ਕੀ ਹੈ ਇੱਕ ਇਹਨੂੰ ਨਾ ਕੁਰਸੀ ਲੈ ਕੇ ਆਓ, ਕੁਰਸੀ ਤੇ ਭਾਈਏ ਪਹਿਲਾਂ ਆ ਵੇ ਲੋ ਲੋਕੋ ਇਧਰ ਕਰਿਓ।
ਕੁਰਸੀ ਤੇ ਨਹੀਂ ਨਾ ਬਹਿਣਾ।
ਆ ਲੋਕੋ ਆ ਵੇ ਲੋ ਆ ਕੋਟ ਇੱਥੇ ਖਾਂ ਚ ਅਸੀਂ ਰੈਲੀ ਕਰਨ ਆਏ ਸੀਗੇ।
ਅੱਗੇ ਭਾਵੇਂ ਕੁਰਸੀ ਤੇ ਬਹਿੰਦੇ ਨਹੀਂ
ਠੀਕ ਆ ਤੇ ਦੁਬਾਰਾ ਕਰਾਂਗੇ ਤੇ ਆ ਜਿਹੜੇ ਕਹਿੰਦੇ ਆ ਨਾ ਸਰਕਾਰ ਝਾੜੂ ਦੀ ਆ ਕੁੜੀ ਵੇ ਲੋ ਪ੍ਰੈਗਾ ਆ ਪ੍ਰੈਗਾ ਦੋ ਪ੍ਰੈਗਾ ਇਹਨੇ ਆਪ ਦੱਸੀ ਜਾਂਦੀ ਆ
ਆ ਸਾਡੀ ਸ਼ੁਰੂਆਤ ਸਾਡੀ ਸ਼ੁਰੂਆਤ ਇੱਥੋਂ ਹੋ ਗਈ। ਸਾਡੀ ਸ਼ੁਰੂਆਤ ਹੀ ਉਹ ਵੀ ਸ਼ੁਰੂਆਤ ਹੋ ਗਈ ਸਾਡੀ ਜਨਾਨੀ ਤੋਂ। ਵੀ ਲੇਡੀਜ਼ ਤੋਂ ਸ਼ੁਰੂਆਤ ਹੋ ਗਈ ਸਾਡੇ
ਨਾ ਚਿੱਟਾ ਵੀ ਪੀਤਾ ਹੋਏ ਨੇ ਘੱਟ ਤੋਂ ਘੱਟ
ਇਹਨਾਂ ਦੋ
ਇਹਨੇ ਪਤਾ ਨਹੀਂ ਜੀ ਖਾਦਾ।
ਇਹਨੂੰ ਬਿਠਾਇਓ ਮਾੜਾ ਸਹੀ ਕਰਕੇ।
ਸਿੱਧਾ ਕਰਕੇ।
ਇਹਨਾਂ ਦਾ ਦੋ ਪ੍ਰੈਗਾ ਖਾਦੇ ਆ ਦੋ ਪ੍ਰੈਗਾ ਠੀਕ ਆ ਤੇ ਹੁਣ ਦੱਸੋ ਇਹਦਾ ਕੀ ਕਰੀਏ?
ਤੋਂ ਬੈਠਾ ਹੀ ਨਹੀਂ ਜਾਂਦਾ। ਪਾਣੀ ਪੀ ਪਹਿਲਾਂ।
ਜਿੰਦੇ ਦਾ
ਰੋਟੀ
ਲੈ ਪਾਣੀ ਪਾਣੀ ਪੀ
ਕੋਟੀ ਰੋਟੀ ਨਹੀਂ ਖਾ ਖਾਧੀ ਜਾ ਰਹੀ ਉਹ ਉਹ ਕੀ ਕਰੂ?
ਕਿੰਨੀ ਉਮਰ
ਰੋਜ਼ ਕਰਦੀ ਆ ਨਵਾਂ ਕੰਮ ਇਹਦਾ।
ਹਾਂ ਜਿੰਦੇ ਦਾ ਰੋਟੀ ਨਹੀਂ ਖਾਧੀ ਜਾ ਰਹੀ ਤੇ ਹਾਲਾਤ ਆ ਕੋਈ ਪੰਜਾਬ ਦੇ।
ਆ ਪਾਣੀ ਪੀ। ਇੱਕ ਮਿੰਟ ਬਈ ਬੋਲੀ ਨਾ ਹੁਣ ਇੱਕ ਮਿੰਟ ਬਾਈ ਇਹ ਮੈਨੂੰ ਐ ਦੱਸ ਤੂੰ ਕਿਹੜੀ ਮੈਡੀਕਲ ਸਟੋਰ ਤੋਂ ਲੈ ਕੇ ਆਈ ਹੈ ਪ੍ਰੈਗਾ?
ਐਵੇਂ ਨੀ ਪਾਣੀ ਦੀ ਪਾਣਾ
ਘਰ ਤੋਂ ਗਲੀ ਤੋਂ ਪੁੱਛ
ਹੈ
ਦੱਸ ਦੇ ਦੱਸ ਦੇ ਦੱਸ ਦੇ ਦੱਸ ਦੇ।
ਲੈਂਦੇ ਬੁਰਕੀ ਲਗਾ ਲੈਣ ਤੇ ਬੁਰਕੀ
ਪਾਣੀ ਪਾਣੀ ਪਿਆ ਦਾ ਉਹਨੂੰ।
ਕੀ ਨਾਮ ਕੀ ਹੈ ਉਹਦਾ ਮੈਡੀਕਲ ਸਟੋਰ ਦਾ ਕੀ ਨਾਮ
ਪਾਣੀ ਪਿਆਓ
ਬੁਰਕੀ ਖਾ ਲਾ ਬੁਰਕੀ ਖਾ ਲਾ।
ਇੱਕ ਮਿੰਟ ਬਾਈ ਇੱਕ ਮਿੰਟ ਕੀ ਨਾਮ ਆ ਉਹਦਾ ਮੈਡੀਕਲ ਸਟੋਰ ਦਾ? ਨਾਮ ਦੱਸੀ ਮਾੜਾ ਜਿਹਾ। ਕੀ ਨਾਮ ਆ?
ਨਾ ਨੀ ਇਹਨੂੰ ਪਤਾ ਲੱਗ
ਇਹਨੂੰ ਬਾਈ ਦਾਖਲ ਕਰਾਈਏ ਆਪਾਂ ਹਨਾ?
ਹੂੰ
ਇਹਨੂੰ ਐਡਮਿਟ ਕਰਾਈਏ ਸਿਵਲ ਹਸਪਤਾਲ।
ਉਹ ਤੇ ਤੇ ਛੱਡ ਕੇ ਵੀ ਆਇਆ ਹੁਣ ਫਿਰ ਛੱਡਤਾ ਹਸਪਤਾਲ ਛੱਡ ਕੇ ਵੀ ਆਇਆ
ਆ ਵੇਖ ਲਓ ਆ ਸਿਵਲ ਇੱਥੇ ਅ, ਕਰਿਓ ਉੱਧਰ ਕੈਮਰੇ ਮੂਹਰੇ ਦੱਸੋ।
ਆ ਛੱਡ ਕੇ ਵੀ ਆਇਆ ਛੱਡ ਕੇ ਵੀ ਆਇਆ
ਆ ਸਿਵਲ ਹਸਪਤਾਲ ਚ ਇਹਨੂੰ ਛੱਡ ਕੇ ਆਏ ਸਰਕਾਰੀ ਚ
ਇਹ ਹਰ ਰੋਜ਼ ਹੀ ਹਰ ਰੋਜ਼ ਹੀ ਖਾਂਦੇ
ਫਿਰ
ਉਹ ਉਹ ਉਹਨਾਂ ਨੇ ਇਹਨੂੰ
ਆ?
ਹਰ ਰੋਜ਼ ਦਾ ਹੀ ਕੰਮ ਇਹਦਾ ਹੈ।
ਛੱਡਤਾ ਉਹਨਾਂ ਨੇ ਇਹਨੂੰ ਛੱਡਤਾ ਸਿਵਲ ਹਸਪਤਾਲ ਵਾਲਿਆਂ ਨੇ
ਹਰ ਰੋਜ਼ ਦਾ ਹੀ ਕੰਮ ਹੈ
ਇਹ ਗੁਰੂ ਘਰ ਹੈ ਤੇ ਕੋਈ
ਮੜਾ
ਇੱਕ ਮਿੰਟ ਬਾਪੇ ਜੀ ਤੋਂ ਬਾਅਦ ਚ ਬਿਆਨ ਬਾਪ- ਇਹ ਇਹ ਵੇਖੋ ਤੁਸੀਂ ਦੋ ਕੈਪਸੂਲ ਖਾ ਕੇ ਇਹਦਾ ਹਾਲ ਵੇਖੋ ਕੀ ਪ੍ਰੈਗਾ ਦਾ।
ਦੋ ਨਹੀਂ ਹੋ ਸਕਦੇ
ਕੋਟ ਇਸੇ ਖਾ
ਆਇਨ
ਹੋ ਸਕਦਾ ਜ਼ਿਆਦਾ ਕੁਝ ਖਾਧਾ
ਜ਼ਿਆਦਾ
ਆਇਨ
ਹੋਵੇ
ਖਾਦੇ ਹੁਣ
ਬੜਾ ਇਹਨੂੰ ਆਖਿਆ ਬਾਜਾ ਬਾਜਾ ਨਹੀਂ ਬਾਈ
ਇਹਨੂੰ ਰੋਟੀਆਂ ਜੋੜਾ ਹੀ ਨਹੀਂ ਸੁਰਤ ਨਹੀਂ ਕਰਦੀ ਅੱਗੇ ਰੋਟੀਆਂ ਖਾ ਕੇ ਐਵੇਂ ਜਾਂਦੀ
ਇਹ ਕੁੜੀ ਹੈ 18 ਤੋਂ 19 ਸਾਲ ਦੀ ਕੁੜੀ ਕੁੜੀ ਤੈਨੂੰ ਲਾਇਆ ਕਿਹਨੇ ਪ੍ਰੈਗਾ ਖਾਣਾ ਹੈ?
ਆ ਭਾਊ ਨਹੀਂ ਸਾਰੇ ਬੈਠੇ ਨੇ
ਮੇਰੀ ਗੱਲ ਸੁਣ ਤੂੰ ਐਂ ਕਰ ਬਾਈ ਕੁਰਸੀ ਲਿਆ ਮੈਨੂੰ ਨਾਮ ਦੱਸੀ ਮੈਡੀਕਲ ਸਟੋਰ ਦਾ ਕੀ ਹੈ? ਨਾਮ ਕੀ ਹੈ ਮੈਡੀਕਲ ਸਟੋਰ ਦਾ?
ਇਹਨੂੰ ਉੱਥੇ ਲੈ ਲਓ ਯਾਰ।
ਹੈ ਕੀ ਨਾਮ ਹੈ? ਇੱਕ ਕੀ ਨਾਮ ਹੈ?
ਇਹਨੂੰ ਭਾਉ ਪਹਿਲਾਂ ਨਾ ਤੇ ਟਾਈਮ ਲੱਗ ਗਿਆ 5 ਮਿੰਟ ਲੱਗਦੇ ਹੁੰਦੇ ਬਹਿਣ ਤੱਕ।
ਹੈ ਨਾਮ ਦੱਸ ਕੀ ਹੈ ਪਤਾ ਨਾਮ ਕੀ ਉਹਦਾ ਜਿੱਥੋਂ ਲੈ ਕੇ ਆਈ ਪੁੱਤ?
ਜੇ ਪ੍ਰੈਗ ਵਾਲਾ 5 ਮਿੰਟ ਲਾ ਦਿੰਦਾ ਬਹਿਣ ਤੇ।
ਹੈ
ਉਹ ਇਹਨੂੰ ਅਜੇ ਤਾਂ ਪਹਿਲਾਂ ਭਾਉ ਇਹਨੂੰ ਚੰਗੀ ਤਰ੍ਹਾਂ।
ਨਾਮ ਉਹ ਧਿਆਨ ਨਾਲ।
ਬੜੇ ਪਾਣੀ ਫੜੋ
ਇਹਨੂੰ ਭਾਉ ਮਾੜਾ ਜਿਹਾ।
ਇੰਨੀ ਸਖਤੀ ਪੈਣੀ ਅਜੇ ਵੀ ਇਹਨੂੰ ਲੱਭ
ਆ ਵੇਖ ਲਓ ਆ ਲੋਕੋ ਆ ਹਾਲ ਵੇਖ
ਖੜੀ
ਜਾਂਦੇ ਨੇ
ਲਓ
ਹੋ ਕੁੜੀ
ਇਹਨੂੰ ਕਿੱਥੋਂ
ਆ ਆ ਵੇਖੋ ਇੱਧਰ ਹੁਣ ਇੱਧਰ ਉਹ ਪੁੱਤ ਆ ਵੇਖੋ ਇੱਧਰ ਹਾਲ।
ਹਾਂ
ਤੂੰ ਕਿਹੜੇ ਮੈਡੀਕਲ ਸਟੋਰ ਤੋਂ ਪ੍ਰੈਗਾ ਲੈ ਕੇ ਆਈ ਸੀ ਮੈਨੂੰ ਇਹ ਨਾ ਦੱਸ ਦੇ ਬਸ। ਉਹ ਤੇ ਦਵਾਈ ਦਵਾਵਾਂਗੇ। ਕਿ ਕਿੱਥੋਂ ਲੈ ਕੇ ਆਈ ਦੱਸ। ਦੱਸੀ ਮੈਂ ਕਿੱਥੋਂ ਲੈ ਕੇ ਆਈ ਆ? ਕੀ ਕੀ ਨਾਮ ਆ ਉਹਦਾ ਨਾਮ ਦੱਸ ਕੀ ਹੈ?
ਜੀਰਾ ਰੋਡ ਤੋਂ?
ਹੈ ਕੀ ਨਾਮ ਆ?
ਤੇ ਮਹੂ ਰੋਡ ਤੋਂ।
ਜੀਰਾ ਰੋਡ ਕੇ ਮਖੂ ਰੋਡ?
ਪਾਣੀ ਪੀ ਲੈਂਦੇ ਕੋਈ ਨੀ।
ਕੀ ਕੀ ਨਾਮ ਕੀ ਆ ਉਹਦਾ?
ਸਿੱਧਾ ਹੋ ਕੇ ਪੀ ਸਿੱਧੀ ਹੋ ਕੇ ਪਾਣੀ ਪੀ ਸਿੱਧੀ ਹੋ ਕੇ।
ਦੁਕਾਨ ਦਿਖਾ ਦੇਂਗੀ? ਦੁਕਾਨ ਦਿਖਾ ਦੇਂਗੀ ਹੁਣ
ਸਿੱਧਾ ਖੜਿਆ ਹੀ ਨਹੀਂ ਜਾਂਦਾ ਉਹਦੇ ਤੋਂ ਲੱਤਾਂ ਹੀ ਨਹੀਂ ਭਾਰ ਚੱਲਦੀਆਂ।
ਨਾਮ ਬੋਲ ਨਾਮ ਬੋਲ ਕੀ ਉਹਦਾ ਪੁੱਤ? ਨਾਮ ਕੀ ਹੈ? ਨਾਮ ਬੋਲੀ ਪੁੱਤ ਕੀ ਨਾਮ ਆ? ਪਾਣੀ ਪੀ- ਕੀ ਨਾਮ ਕੀ ਉਹਦਾ? ਹੁਣ ਇਹ ਨਾਲ ਹੀ ਵਿਚਾਰੀ ਬੋਲਦੀ ਪਈ ਜੇ ਨਾ ਬੋਲਦੇ ਨਾ ਮੈਡੀਕਲ ਸਟੋਰ
ਕੰਬੀ ਜਾਂਦੀ ਮਾਰੀ ਨਾ ਯਾਰ
ਬੋਲਿਆ ਜਾਊਗਾ ਤਾਂ ਹੀ
ਵਾਲੇ ਦਾ
ਬੋਲੇਗੀ ਬੋਲੇਗੀ ਬੋਲੇਗੀ
ਆ ਬੋਲੇਗੀ
ਤੇ
ਬੋਲੇਗੀ ਸਾਰਾ
ਜਿਹੜਾ
ਮੈਂ ਉਹ ਮੈਡੀਕਲ ਸਟੋਰ ਵਾਲੇ ਦਾ ਹੁਣੇ ਮੈਂ ਉਹਦਾ ਜਲੂਸ ਕੱਢਦਾ ਆਵੇ ਇੰਨੇ ਇੰਨੇ ਤੂੰ ਨਿੱਕੀਆਂ ਨਿੱਕੀਆਂ ਕੁੜੀਆਂ ਨੂੰ ਪ੍ਰੈਗਾ ਦੇਈ ਜਾਂਦਾ ਤੈਨੂੰ ਸ਼ਰਮ ਨਹੀਂ ਆਉਂਦੀ ਓਏ ਕੀ ਨਾਮ ਆ?
ਜੇ ਯਾਰ ਉਹ ਪ- ਨਾਲ ਜਾਣ ਇਹਨਾਂ ਜਾਣਾ ਨਹੀਂ ਉਥੇ।
ਦੋ ਖਾਦੇ ਆ ਦੋ ਖਾਤੇ ਕੀ ਨਾਮ ਕੀ ਪਤਾ ਦਾ ਮੈਡੀਕਲ ਸਟੋਰ ਵਾਲੇ ਦਾ ਨਾਮ ਕੀ ਹੈ?
ਇਹਨਾਂ ਨੂੰ ਕੀ ਸਮਝਣਾ ਜਿਹੜੇ ਲੈਂਦੇ ਨੇ ਇਹਨਾਂ ਨੂੰ ਕੀ ਸਮਝਦੇ ਜਿਹੜਾ ਲੈਂਦੇ ਨੇ ਉੱਥੇ ਜਾਣਾ
ਨਾਮ ਦੱਸ ਇੱਕ ਭਾਅ ਕਹਿ
ਖੜੀ ਦੇ ਬਾਹਰ
ਆਪਾਂ ਨੂੰ ਪਤਾ
ਆ ਵੇਖ ਲਓ ਆ ਵੇਖ ਲਓ ਪੰਜਾਬ ਆ ਪੰਜਾਬ ਆ ਜਿਹੜੀ ਝਾੜੂ ਦੀ ਸਰਕਾਰ ਇਹ ਤੋਂ ਕਰਦੀ ਆ ਝਾੜੂ ਸਰਕਾਰ ਜਿਹੜੀ ਦਾਅਵੇ ਕਰਦੀ ਨਾ ਵੱਡੇ ਵੱਡੇ ਫਲੈਕਸ ਲਾ ਕੇ ਤੇ ਪ- ਪੁਲਿਸ ਪੰਜਾਬ ਪੁਲਿਸ ਮੂਰਖ ਮੂਰਖ ਬਣਾਉਂਦੀ ਸਾਂਝ ਪ੍ਰੋਗਰਾਮ ਚੱਲ ਰਹੇ ਆ ਆਹ ਚੱਲ ਰਹੇ ਤੁਹਾਡੇ ਸਾਂਝ।
ਬਹਿ ਜਾ
ਆ ਵੇਖ ਲਓ ਆ ਹਾਲ ਆ ਤੁਹਾਡੇ ਪੁਲਿਸ ਦਾ ਤੇ ਪ੍ਰਸ਼ਾਸਨ ਦਾ ਸਰਕਾਰ ਦਾ ਆ ਕੁੜੀਆਂ ਨੂੰ ਮਾਰਨ ਤੇ ਹੋ ਗਏ ਹੁਣ ਇਹ।
ਇਹ ਆ ਦੇਖ ਪੰਜਾਬ ਪੁਲਿਸ ਵਾਲੇ ਜਾ ਕੇ ਕੈਂਪ ਲਾਉਂਦੇ ਆ ਸਕੂਲਾਂ 'ਚ।
ਆ ਕੈਂਪ
ਕੈਂਪ ਲਾਉਂਦੇ ਪਿੰਡਾਂ 'ਚ ਜਾ ਕੇ। ਜਿੱਥੇ ਲੋਕ ਪਹਿਲਾਂ ਹੀ ਪੜ੍ਹੇ ਲਿਖੇ ਆ, ਉਹਨਾਂ ਦਾ ਕੀ
ਖੜਾ
ਮੈਂ ਉਹਨੇ
ਸਮਝਾਓਗੇ
ਖ- ਸਿੱਧਾ ਸਿੱਧੇ ਹੋ ਕੇ ਫਿਰ
ਮੈਡੀਕਲ ਸਟੋਰ ਵਾਲੇ ਦਾ ਨਾਮ ਦੱਸੀ ਪੁੱਤ ਕੀ ਹੈ?
ਮੈਡੀਕਲ ਸਟੋਰ ਵਾਲੇ ਦਾ ਨਾਮ ਕੀ ਹੈ?
ਦੱਸ ਦੂ ਯਾਰ ਇੱਥੋਂ ਦੀ ਰਹਿਣ ਵਾਲੀ ਦੱਸ ਦੂ।
ਇਹ ਤੋਂ ਨਾ ਇੰਨੀ ਇੰਨਾ ਇਹਦਾ ਵਿਚਾਰੀ ਦਾ ਬੇਸੁੱਧਾ, ਇਹ ਮੈਡੀਕਲ ਸਟੋਰ ਵਾਲੇ ਦਾ ਨਾਮ ਨਹੀਂ ਇਹ ਤੋਂ ਲਿਆ ਜਾ ਰਿਹਾ। ਜੀਭ ਇਹਦੀ ਕੰਬੀ, ਯਾਨੀ ਕਿ ਨਸ਼ੇ ਨਾਲ ਕੰਬੀ ਕੰਬ ਰਹੀ ਹੈ ਤੇ ਬੋਲਿਆ ਨਹੀਂ ਜਾ ਰਿਹਾ। ਪਰ ਮੈਂ ਉਹ ਮੈਡੀਕਲ ਸਟੋਰ ਵਾਲੇ ਨੂੰ।
ਆਈ ਆ ਰੋਜ਼ ਚੁੱਕਦੇ ਇੱਥੋਂ।
ਐਸਐਚਓ ਥਾਣਾ ਕੋਟ ਈਸੇ ਖਾਂ। ਅੱਜ ਇੱਕ ਵੀਡੀਓ ਜੋ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ, ਜਿਸ ਵਿੱਚ ਕੁਝ ਪ੍ਰਾਈਵੇਟ ਵਿਅਕਤੀਆਂ ਵੱਲੋਂ ਲੜਕੀ ਦੇ ਪ੍ਰੈਗਾ ਕੈਪਸੂਲ ਖਾਦੇ ਹੋਣ ਬਾਰੇ ਜਾਂ ਕੋਈ ਹੋਰ ਨਸ਼ਾ ਕੀਤੇ ਹੋਣ ਬਾਰੇ ਪੁੱਛਗਿੱਛ ਕੀਤੀ ਜਾ ਰਹੀ ਆ, ਜੋ ਇਸ ਸੰਬੰਧੀ ਅਸੀਂ ਲੜਕੀ ਦਾ ਐਡਰੈਸ ਵੈਰੀਫਾਈ ਕਰ ਰਹੇ ਹਾਂ। ਲੜਕੀ ਦਾ ਐਡਰੈਸ ਵੈਰੀਫਾਈ ਕਰਕੇ ਤੇ ਲੜਕੀ ਪਾਸੋਂ ਪੁੱਛਗਿੱਛ ਕਰਕੇ ਅਸੀਂ ਅਗਲੀ ਕਾਰਵਾਈ ਅਮਲ ਵਿੱਚ ਲਿਆਵਾਂਗੇ ਤੇ ਜੇਕਰ ਲੜਕੀ ਨੂੰ ਕਿਸੇ ਮੈਡੀਕਲ ਟ੍ਰੀਟਮੈਂਟ ਦੀ ਜ਼ਰੂਰਤ ਹੋਈ ਤਾਂ ਉਸ ਦਾ ਲਿਹਾਜ਼ਾ ਮੈਡੀਕਲ ਟ੍ਰੀਟਮੈਂਟ ਵੀ ਕਰਵਾਇਆ ਜਾਏਗਾ। Thank you so much.